ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਏ ਉਦਾਸ, ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਏ ਉਦਾਸ। ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ। ਇੱਕ ਦਿਨ ਰੱਖ ਲੈ ਮਾਏ ਨੀ ਹੋ ਗਈ ਡੋਲੀ ਤਿਆਰ, ਇੱਕ ਦਿਨ ਰੱਖ ਲੈ ਮਾਏ ਨੀ ਹੋ ਗਈ ਡੋਲੀ ਤਿਆਰ। ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਵਿਹਾਰ, ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਵਿਹਾਰ। ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਵੜੀਆਂ ਦੇ ਨਾਲ। ਤੇ ਲਓ ਜੀ, ਐਤਵਾਰ ਦਾ ਦਿਨ ਸੀ, ਬੱਚਿਆਂ ਨੂੰ ਛੁੱਟੀ ਸੀ ਤੇ ਬੱਚਿਆਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਉੱਠਣ ਦੀ, ਕਿਉਂਕਿ ਅੱਜ ਉਹਨਾਂ ਨੇ ਸਕੂਲ ਨਹੀਂ ਜਾਣਾ। ਤੇ ਮਾਵਾਂ ਦਾ ਐਤਵਾਰ ਨੂੰ ਓਵਰ ਟਾਈਮ ਹੋ ਜਾਂਦਾ ਆ, ਕਿਉਂਕਿ ਮਾਵਾਂ ਨੂੰ ਇਹ ਹੁੰਦਾ ਆ ਬਈ ਅੱਜ ਛੁੱਟੀ ਆ, ਸਵੇਰੇ ਸਵੇਰੇ ਕੰਮ ਨਿਬੇੜ ਕੇ ਕੋਈ ਹੋਰ ਕੰਮ ਕਰ ਲਈਏ, ਕਿਤੇ ਆਉਣਾ ਜਾਣਾ ਹੁੰਦਾ ਆ ਤੇ ਬਾਹਰ ਧੁੱਪ ਬਹੁਤ ਚੜ੍ਹ ਜਾਂਦੀ ਹੈ। ਇਸ ਕਰਕੇ ਮੈਂ ਕਿਹਾ ਮੈਂ ਸਵੇਰੇ ਸਵੇਰੇ ਪਹਿਲਾਂ ਰੋਟੀ ਬਣਾ ਕੇ ਰੱਖ ਦੇਵਾਂ, ਵੀ ਜੇ ਮੈਂ ਕਿਤੇ ਜਾਣਾ ਵੀ ਹੋਇਆ ਤੇ ਬੱਚੇ ਰੋਟੀ ਖਾ ਲਊਗੇ। ਗਰਮੀ ਦਾ ਮੌਸਮ ਆ, ਰੋਟੀ ਬਣਾ ਕੇ ਵੀ ਰੱਖ ਦਿਓ ਤਾਂ ਕੋਈ ਫਰਕ ਨਹੀਂ ਪੈਂਦਾ। ਸਰਦੀਆਂ ਦੇ ਵਿੱਚ ਹੁੰਦਾ ਵੀ ਗਰਮ ਗਰਮ ਰੋਟੀ ਨਾਲ ਨਾਲ ਪਕਾ ਕੇ ਵੀ ਖਾਣ ਸਾਰੇ, ਤੇ ਗਰਮੀਆਂ 'ਚ ਕੋਈ ਫਰਕ ਨਹੀਂ ਹੁੰਦਾ। ਤੇ ਬੱਚੇ ਵੀ ਕਹਿੰਦੇ, ਮੰਮੀ ਜੇ ਤੁਸੀਂ ਜਾਣਾ ਤਾਂ ਰੋਟੀ ਬਣਾ ਕੇ ਰੱਖ ਦਿਓ, ਕੋਈ ਨਹੀਂ ਅਸੀਂ ਪਿੱਛੋਂ ਖਾ ਲਵਾਂਗੇ। ਤੇ ਅੱਜ ਸਾਡੀ ਸਲਾਹ ਸੀਗੀ ਜਾਣ ਦੀ ਅਰਮਾਨ ਦੀ ਮਾਸੀ ਦੇ, ਤੇ ਉਹਦਾ ਪਿੰਡ ਥੋੜ੍ਹਾ ਦੂਰ ਆ, ਤੇ ਇਸ ਕਰਕੇ ਮੈਂ ਕਿਹਾ ਸਵੇਰੇ ਸਵੇਰੇ ਕੰਮ ਨਿਬੇੜੀਏ, ਸਵੇਰੇ ਟਾਈਮ ਨਾਲ ਜਾ ਕੇ ਤੇ ਟਾਈਮ ਸਿਰ ਫਿਰ ਅਸੀਂ ਵਾਪਸ ਆਈਏ। ਤੇ ਰੋਟੀ ਮੈਂ ਪਕਾ ਤੀ ਆ, ਆਲੂ ਵੜੀਆਂ ਦੀ ਤਰੀ ਵੀ ਬਣਾ ਤੀ ਆ। ਤੇ ਆਲੂ ਵੜੀਆਂ ਦੀ ਤਰੀ ਤੋਂ ਮੈਨੂੰ ਸੁਹਾਗ ਯਾਦ ਆ ਗਿਆ, ਤੇ ਬਹੁਤ ਦਿਨ ਹੋ ਗਏ ਸੀ ਵੈਸੇ ਵੀ ਹੁਣ ਮੈਂ ਕੋਈ ਵੀਡੀਓ, ਕੋਈ ਸ਼ਾਰਟਸ ਨਹੀਂ ਪਾਇਆ ਘੋੜੀਆਂ ਤੇ ਸੁਹਾਗ ਦਾ। ਤੇ ਅੱਜ ਮੈਂ ਕਿਹਾ ਮੈਂ ਇੱਕ ਸੁਹਾਗ ਹੀ ਗਾ ਦਿੰਦੀ ਹਾਂ। ਤੇ ਮਨ ਕਿਸੇ ਵੇਲੇ ਬਹੁਤ ਜਿੱਦਾਂ ਹੁੰਦਾ ਵੀ ਮੈਂ ਕੁਛ ਗਾਵਾਂ, ਤੇ ਜ਼ਰੂਰੀ ਨਹੀਂ ਮੈਂ ਜਦੋਂ ਵੀਡੀਓ ਬਣਾਵਾਂ, ਮੈਂ ਇਕੱਲੀ ਵੀ ਜਦੋਂ ਹੁੰਦੀ ਹਾਂ ਤੇ ਘਰ ਦੇ ਵਿੱਚ ਬਸ ਇਹੀ ਸ਼ੌਂਕ ਆ, ਜਾਂ ਟੀਵੀ 'ਤੇ ਲਾ ਲੈਣੇ ਸੁਹਾਗ ਜਾਂ ਫਿਰ ਆਪ ਗੁਣਗੁਣਾਈ ਜਾਣੇ ਆ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਸੁਹਾਗ ਕਿੱਦਾਂ ਦਾ ਲੱਗਾ ਮੇਰਾ। ਤੇ ਕਈਆਂ ਦੇ ਕਮੈਂਟ ਆਏ ਆ ਵੀ ਕਹਿੰਦੇ ਤੁਸੀਂ ਹੁਣ ਵੀਡੀਓ ਨਹੀਂ ਪਾਉਂਦੇ ਹੈਗੇ, ਸ਼ਾਰਟਸ ਨਹੀਂ ਪਾਉਂਦੇ ਸੁਹਾਗ ਗਾ ਕੇ ਜਾਂ ਘੋੜੀਆਂ ਗਾ ਕੇ। ਤੇ ਦੇਖੋ ਜੀ, ਦਿਲ ਤਾਂ ਬਹੁਤ ਕਰਦਾ ਹੈ ਪਾਉਣ ਨੂੰ, ਪਰ ਟਾਈਮ ਨਹੀਂ ਹੁੰਦਾ ਹੈਗਾ, ਬੱਚੇ ਵੀ ਬਿਜ਼ੀ ਹੁੰਦੇ ਜਿਨ੍ਹਾਂ ਨੇ ਵੀਡੀਓ ਬਣਾਉਣੀ ਆ। ਤੇ ਪਰਮਵੀਰ ਦੇ ਪੇਪਰ ਚੱਲ ਰਹੇ ਆ ਤੇ ਘਰ ਕੰਮ ਬਹੁਤ ਚੱਲ ਰਹੇ ਆ, ਕਣਕ ਦੀ ਵਾਢੀ ਚੱਲ ਰਹੀ ਸੀ। ਚਲੋ ਉਹ ਤਾਂ ਹੁਣ ਥੋੜ੍ਹੀ ਕੰਮ ਹੋ ਗਿਆ, ਕਣਕ ਤਾਂ ਚੱਕ ਹੋ ਗਈ ਆ ਤੇ ਹਲੇ ਤੂੜੀ ਦਾ ਰਹਿੰਦਾ ਹੈ, ਤੂੜੀ ਬਣਾ ਕੇ ਰੱਖ ਲਈ ਆ। ਤੇ ਹੁਣ ਉਹਦੇ ਕੁੱਪ ਬੰਨ੍ਹਣੇ ਆ ਹਲੇ, ਬਸ 3-4 ਦਿਨ ਹੁਣ ਇਹਨਾਂ ਕੰਮਾਂ ਦੇ ਵਿੱਚ ਹੀ ਆ। ਤੇ ਅੱਜ ਥੋੜ੍ਹੇ ਫ੍ਰੀ ਸੀ ਤੇ ਅੱਜ ਅਸੀਂ ਕਿਹਾ ਅੱਜ ਜਾ ਆਉਂਦੇ ਹਾਂ ਅਰਮਾਨ ਦੀ ਮਾਸੀ ਦੇ, ਤੇ ਫਿਰ ਮੈਨੂੰ ਤਾਂ ਲੱਗਦਾ ਸ਼ਾਮ ਨੂੰ ਹੀ ਆ ਜਾਣਾ ਕੁੱਪ ਬੰਨ੍ਹਣ ਵਾਲਿਆਂ ਨੇ। ਤੇ ਇੱਦਾਂ ਆ ਜੀ, ਕੋਈ ਨਹੀਂ, ਆਹੀ ਹਫ਼ਤਾ 10 ਦਿਨ ਕੰਮ ਦੇ ਆ। ਇਹ ਵੀ ਕੰਮ ਜਿਹੜਾ ਆ, ਹਾੜ੍ਹੀ ਸਾਉਣੀ ਦੀਆਂ ਫਸਲਾਂ ਚੱਕਣੀਆਂ, ਇਹ ਵੀ ਕਿਸਮਤ ਵਾਲਿਆਂ ਨੂੰ ਹੀ ਮਿਲਦਾ ਆ। ਤੇ ਪਰਮਾਤਮਾ ਸੁੱਖ ਰੱਖੇ। ਮੌਸਮ ਤਾਂ ਚਲੋ ਐਤਕੀਂ ਵਧੀਆ ਰਿਹਾ ਆ, ਪਹਿਲਾਂ ਥੋੜ੍ਹੇ ਦਿਨ ਹਨੇਰੀ ਆਈ ਸੀਗੀ ਤੇ ਹੁਣ ਤਾਂ ਠੀਕ ਹੈ, ਸੁੱਖ ਸਬੀਲੀ ਸਾਰੇ ਦੀਆਂ ਫਸਲਾਂ ਤਕਰੀਬਨ ਚੱਕੇ ਹੀ ਹੋ ਗਈਆਂ ਆ। ਤੇ ਸਾਡਾ ਰੋਟੀ ਪਾਣੀ ਦਾ ਕੰਮ ਗਿਆ ਨਿੱਬੜ ਤੇ ਹੁਣ ਅਸੀਂ ਕਰ ਦਿੱਤੀ ਆਪਣੇ ਚੌਂਕੇ ਦੀ ਸਫਾਈ ਤੇ ਹੁਣ ਸ਼ਾਮ ਨੂੰ ਫੇਰ ਇੱਥੇ ਅੱਗ ਬਾਲਾਂਗੇ। ਸਵੇਰੇ ਸਵੇਰੇ ਦੇਖੋ ਕਿੰਨੀ ਸੋਹਣੀ ਆਵਾਜ਼ ਆਉਂਦੀ ਆ ਪੰਛੀਆਂ ਦੀ, ਟਟੀਹਰੀਆਂ ਦੀ, ਤੇ ਬਹੁਤ ਵਧੀਆ ਲੱਗਦਾ ਜਦੋਂ ਸਵੇਰੇ ਸਵੇਰੇ ਪੰਛੀ ਬੋਲਦੇ ਆ। ਆਹ ਜੀ ਸਾਡਾ ਧਨੀਆ ਵੀ ਪਿਆ ਹਾਲੇ ਸਾਂਭਣ ਵਾਲਾ। ਸਰ੍ਹੋਂ ਵੀ ਸਾਂਭ ਹੋ ਗਈ, ਕਣਕ ਵੀ ਸਾਂਭ ਹੋ ਗਈ ਹੈ, ਧਨੀਆ ਰਹਿ ਗਿਆ। ਤੇ ਇਹ ਵੀ ਮੈਂ ਕਿਹਾ ਸਾਂਭ ਕੇ ਰੱਖੋ ਇਹ ਵੀ, ਨਹੀਂ ਤਾਂ ਹਨੇਰੀ ਨਾਲ ਉੱਡ ਅੱਡ ਜਾਣਾ ਆ। ਤਾਂ ਚਲੋ ਮਾੜਾ ਮੋਟਾ ਹੋਊਗਾ। ਤੇ ਇੱਕ ਉਹ ਸਾਡੇ ਮਨੀ ਪਲਾਂਟ ਦੀ ਵੇਲ ਆ, ਉਹ ਜਿੱਦਾਂ ਰਿਸ਼ਤੇਦਾਰਾਂ ਤੋਂ ਲਿਆ ਕੇ ਲਾਈ ਸੀ, ਇੱਕ ਦੋ ਹੀ ਪੱਤੇ ਸੀ ਉਹਨੂੰ, ਤੇ ਹੁਣ ਸੁੱਖ ਨਾਲ ਬਹੁਤ ਫੈਲ ਗਈ ਆ। ਤੇ ਕੱਲ੍ਹ ਸਾਡੇ ਮਾਲੀ ਆਇਆ ਤੇ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਆਹ ਨਾ ਮੈਂ ਇੱਕ ਗਮਲਾ ਲਿਆਉਂਗੀ ਵੱਡਾ ਤੇ ਉਹ 'ਚ ਟਰਾਂਸਫਰ ਕਰ ਦੇ। ਕਹਿੰਦਾ ਕੋਈ ਨਹੀਂ ਵੀ ਮੈਂ ਲਾ ਦਊਂਗਾ। ਕਹਿੰਦਾ ਮੈਂ ਪਰਸੋਂ ਵੀ ਆਇਆ ਸੀ ਵੀ ਮੈਂ ਤੁਹਾਨੂੰ ਦੇਖਦਾ ਰਿਹਾ, ਤੁਸੀਂ ਦਿਸੇ ਨਹੀਂ ਹੈਗੇ। ਉਹ ਜਿੱਧਰ ਅਸੀਂ ਪਹਿਲਾਂ ਰਹਿੰਦੇ ਸੀ ਪਿਛਲੇ ਸਾਲ, ਉੱਥੋਂ ਦੋ ਬੂਟੇ ਲਗਵਾਏ ਸੀ ਅਸੀਂ ਐਰੋਕੇਰੀਆ ਤੇ ਪਾਮ ਦੇ, ਪਰ ਉਹ ਸੁੱਕ ਗਏ। ਤੇ ਕਹਿੰਦਾ ਤੁਸੀਂ ਮੁੜ ਕੇ ਬੂਟੇ ਨਹੀਂ ਕੋਈ ਲਗਵਾਏ। ਮੈਂ ਕਿਹਾ ਹੁਣ ਅਸੀਂ ਇੱਧਰ ਆ ਗਏ ਹਾਂ ਤੇ ਹੁਣ ਤੇਰੇ ਤੋਂ ਲਗਵਾਵਾਂਗੇ, ਕੋਈ ਗੱਲ ਨਹੀਂ। ਤੇ ਆਹ ਤੂੰ ਬੂਟਾ ਸਾਡੇ ਮਨੀ ਪਲਾਂਟ ਦੀ ਵੇਲ ਜਿਹੜੀ ਆ ਉਹ ਵੱਡੇ ਗਮਲੇ 'ਚ ਲਾ ਦੇ। ਤਾਂ ਕਹਿੰਦਾ ਕੋਈ ਨਹੀਂ, ਤੁਸੀਂ ਗਮਲਾ ਲੈ ਆਇਓ, ਲਗਾ ਦੇਵਾਂਗੇ। ਤੇ ਹੁਣ ਸੋਹਣਾ ਸੁੱਖ ਨਾਲ ਹੋ ਗਿਆ, ਸੋਹਣਾ ਲੱਗਦਾ ਹਰਿਆਲੀ ਤੇ ਬਰਾਂਡੇ ਦੇ ਵਿੱਚ ਲਾਇਆ ਆ। ਤੇ ਆਹ ਦੇਖੋ ਜੀ, ਜਿੰਨਾ ਚਿਰ ਵੱਟੂ।
ਤੁਸੀਂ ਹੁਣੀ ਰੋਟੀ ਖਾਣ ਲੱਗ ਪਏ, ਮਾਸੀ ਦੇ ਜਾ ਕੇ ਖਾਇਓ ਤਾਂ।
ਹੁਣ ਪਕਾਈ ਅਸੀਂ ਖਾ ਲਈ। ਵਾਂਢੇ ਜਾਣ ਦੀ ਰੋਟੀ ਖਾ ਕੇ ਜਾਈਦਾ, ਘਰੋਂ ਜਾਈਏ ਖਾ ਕੇ ਤੇ ਅੱਗੋਂ ਮੈਂ ਪਕਾ ਕੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਅੱਜ ਹੈ ਜੀ ਦਿਨ ਐਤਵਾਰ, ਯਾਨੀ ਕਿ ਛੁੱਟੀ ਦਾ ਦਿਨ, ਤੇ ਅੱਜ ਅਸੀਂ ਬੱਚਿਆਂ ਦੀ ਛੁੱਟੀ ਦਾ ਫਾਇਦਾ ਉਠਾਵਾਂਗੇ। ਅੱਜ ਅਸੀਂ ਜਾਵਾਂਗੇ ਆਪਣੀ ਭੈਣ ਦੇ, ਅਰਮਾਨ ਹੁਣਾਂ ਦੀ ਮਾਸੀ ਦੇ। ਕਾਫੀ ਟਾਈਮ ਹੋ ਗਿਆ ਗਏ ਨਹੀਂ ਸੀ ਤੇ ਹੁਣ ਕਣਕਾਂ ਚੱਕ ਹੋ ਗਈਆਂ, ਥੋੜ੍ਹਾ ਜਿਹਾ ਠੱਲ ਪਈ ਆ ਕੰਮ ਨੂੰ ਤੇ ਛੁੱਟੀ ਸੀਗੀ ਅੱਜ, ਫੇਰ ਜ਼ਿਆਦਾ ਗਰਮੀ ਹੋ ਜਾਣੀ ਆ ਤੇ ਅਸੀਂ ਕਿਹਾ ਅੱਜ ਅਸੀਂ ਜਾ ਕੇ ਆਉਂਦੇ, ਮਿਲ ਕੇ ਆਉਂਦੇ ਆ। ਠੀਕ ਹੈ ਜੀ। ਤੇ ਹੁਣ ਇਹਨਾਂ ਨੂੰ ਵੀ ਆਪਣੀਆਂ ਖਾਸ ਹਿਦਾਇਤਾਂ ਦੇ ਜਾਈਏ। ਅਰਮਾਨਦੀਪ, ਰੋਟੀ ਖਾ ਲਈ ਹੈ ਨਾ? ਰੋਟੀ ਮੈਂ ਬਣਾਤੀ ਸੀਗੀ ਤੇ ਰੋਟੀ ਵੀ ਇਹਨਾਂ ਨੂੰ ਖਿਲਾਤੀ ਆ ਤੇ ਪਰਮ ਵੀ ਰੋਟੀ ਖਾ ਰਹੀ ਆ। ਤੇ ਨਹਾ ਕੇ ਨਾ, ਨਹਾ ਕੇ ਵਾਲ ਖੋਲ੍ਹ ਕੇ ਰੱਖਣੇ, ਅੱਛਾ? ਆਹੋ, ਤੇ ਮੈਂ ਆ ਕੇ ਸਿਰ ਵਾਹੂੰਗੀ ਨਾ, ਇਕੱਠੇ ਨਾ ਕਰਕੇ ਰੱਖੀਂ, ਫਿਰ ਸੁੱਕਦੇ ਨਹੀਂ ਹੈਗੇ। ਤੇ ਨਾਲ ਇੱਕ ਹੋਰ ਖਾਸ ਗੱਲ, ਜਦੋਂ ਨਹਾਉਣਾ ਆ ਤਾਂ ਵਾਈਪਰ ਫੇਰਨਾ ਬਾਥਰੂਮ ਦੇ ਵਿੱਚ। ਜਿੱਦਾਂ ਨਾ ਤੁਹਾਡੇ ਸਕੂਲੋਂ ਆਉਂਦਿਆਂ ਨੂੰ ਘਰ ਹੁੰਦਾ ਆ, ਸਾਡੇ ਆਉਂਦੇ ਨੂੰ ਉੱਦਾਂ ਘਰ ਹੋਣਾ ਚਾਹੀਦਾ ਹੈ। ਤਾਂ ਅਵਨੀਤ ਹਾਲੇ ਸਫਾਈਆਂ ਕਰ ਰਹੀ ਆ, ਸਮਝ ਗਏ? ਇਹ ਨਾ ਹੋਵੇ ਜਿਸਲੇ ਮੈਂ ਆਵਾਂ ਤਾਂ ਅੰਦਰੋਂ ਖਲਾਰਾ ਪਿਆ ਹੋਵੇ।
ਆ ਕੇ ਮਕਰੋਨੀ ਬਣਾ ਦਿਓ।
ਕੋਈ ਨਹੀਂ, ਦੇਖਾਂਗੇ। ਤੇ ਨਾਲੇ ਹੈ ਨਾ ਅਵਨੀਤ, ਤੇ ਨਾਲੇ ਹੈ ਨਾ, ਸੁਣ ਲਓ ਸਾਰੇ ਜਾਣੇ, ਤਿੰਨੇ ਜਾਣੇ ਨਾ, ਕੋਈ ਵੀ ਪਾਣੀ ਲੈਣ ਆਵੇ ਨਾ, ਪਾਣੀ ਜ਼ਰੂਰ ਦੇਣਾ, ਅੱਛਾ? ਆਹੋ, ਜੇ ਨਹੀਂ ਹੋਏ ਤਾਂ ਬਰਫ਼ ਪਾ ਲਈ ਦੀ ਜੱਗ ਦੇ ਵਿੱਚ, ਤਾਂ ਅਗਲੇ ਦੀ ਬੋਤਲ ਜੇ ਹੋਈ ਬੋਤਲ, ਜੇ ਅਗਲੇ ਦਾ ਡੋਲੂ ਹੋਇਆ ਡੋਲੂ 'ਚ ਪਾ ਦੇਈਦਾ, ਅੱਛਾ? ਆਹੋ, ਕੋਈ ਆਵੇ ਤਾਂ ਪਹਿਲਾਂ ਪਾਣੀ ਪੁੱਛੀਦਾ ਹੁੰਦਾ ਆ। ਆਹ, ਠੀਕ ਹੈ।
ਹਾਂ।
ਆਹ, ਨਹਾ ਲਾ ਚੱਲ ਹੁਣ ਤੂੰ।
ਹਾਂ।
ਨਹਾ ਲਾ, ਛੇਤੀ ਕਰ।
ਆਨੂੰ ਕਹਿ ਦੇਵੇ ਅਵਨੀਤ ਨੂੰ, ਮੈਂ ਜੂੜਾ ਨਹੀਂ ਕਰਦੀ ਹੁੰਦੀ ਜਦੋਂ ਮੈਂ ਨਹਾ ਲੈਂਦਾ।
ਆ ਜਿਸਲੇ ਨਹਾਊਗਾ ਤਾਂ ਜੂੜਾ ਕਰ ਦੇਈਂ, ਅੱਛਾ? ਇਹ ਤੋਂ ਆਪਣੇ ਜੂੜਾ ਨਹੀਂ ਹੁੰਦਾ ਹੈਗਾ। ਮੈਂ ਤਾਂ ਕਿਹਾ ਸੀ ਨਹਾ ਲਾ ਪਹਿਲਾਂ ਪਹਿਲਾਂ, ਤਾਂ ਕਹਿੰਦਾ ਮੈਂ ਰੋਟੀ ਖਾ ਕੇ ਨਹਾਉਣਾ ਆ। ਪਾਪਾ ਕਿੱਥੇ? ਪਾਪਾ ਹਲੇ ਤਿਆਰ ਨਹੀਂ ਹੋਏ, ਉਹ ਵੀ ਆਪਣਾ ਕੰਮ ਨਿਬੇੜਦੇ ਆ।
ਸ਼ੇਰੂ, ਸ਼ੇਰੂ, ਸ਼ੇਰੂ।
ਅਰਮਾਨ, ਜਦ ਨਹਾ ਲਊਗਾ ਤਾਂ ਜੂੜਾ ਕਰ ਦੀਂ, ਅੱਛਾ? ਚਲ ਚਲ, ਠੀਕ ਹੈ, ਬਾਏ। ਚੈਲੰਜ ਮੇਰਾ ਨਾਸਾਂ ਵਾਲਿਆਂ ਨੂੰ, ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ 'ਚ ਝਮਕਦੇ ਹੀ ਪਹੁੰਚ ਜਾਵਾਂ ਪਿੰਡ ਰਾਜਪੁਰ ਭਾਈਆਂ। ਲਓ ਜੀ, ਅਸੀਂ ਪਲਕ ਝਪਕਦੇ ਹੀ ਪਿੰਡ ਰਾਜਪੁਰ ਭਾਈਆਂ ਪਹੁੰਚ ਗਏ ਆਂ। ਤੇ ਮੇਰੀ ਭੈਣ ਦੇ ਪਿੰਡ ਜਾਂਦਿਆਂ ਨੂੰ ਰਾਹ ਦੇ ਵਿੱਚ ਹੀ ਆਉਂਦਾ ਆ ਰਾਜਪੁਰ ਭਾਈਆਂ ਪਿੰਡ। ਕਿੰਨਾ ਫੇਮਸ ਇਹ ਨਾਂ ਹੋ ਗਿਆ ਇਸ ਗੀਤ ਦੇ ਵਿੱਚ। ਤੇ ਸੋਹਣਾ ਪਿੰਡ ਆ ਜੀ। ਤੇ ਮੈਨੂੰ ਸੁਣਨ ਦੇ ਵਿੱਚ ਆਇਆ ਵੀ ਇੱਥੇ ਵੀ ਕੁਛ ਲੋਕ, ਕੁਛ ਪਤਾ ਨਹੀਂ ਸਾਰੇ ਸੰਘਾ ਗੋਤ ਦੇ ਵੀ ਰਹਿੰਦੇ ਆ। ਤੇ ਅੱਗੇ ਵੀ ਅਸੀਂ ਇੱਕ ਪਿੰਡ ਗਏ ਆ, ਉੱਥੇ ਵੀ ਸੰਘਾ ਗੋਤ ਦੇ ਲੱਗੇ ਹੋਏ ਸੀ ਗੇਟਾਂ ਦੇ ਮੂਹਰੇ ਨਾਮ। ਤੇ ਮੈਨੂੰ ਬੜੀ ਹੈਰਾਨਗੀ, ਮੈਂ ਕਿਹਾ ਇੱਧਰ ਵੀ ਸੰਘਾ ਗੋਤ ਹੈਗੇ ਆ, ਕਿਉਂਕਿ ਜੀ ਮੇਰੀ ਵੀ ਸੰਘਾ ਗੋਤ ਆ। ਤੇ ਲਓ ਜੀ, ਪਹੁੰਚ ਗਏ ਹੁਣ ਅਸੀਂ ਆਪਣੀ ਭੈਣ ਦੇ ਪਿੰਡ।
ਪਾਣੀ ਫਿਲਟਰ ਦਾ ਪੀ ਲਾ।
ਪਾਣੀ ਫਿਲਟਰ ਦਾ ਆ। ਜਿੱਥੇ ਫਿਲਟਰ ਦਾ ਪਾਣੀ, ਮੇਰੇ ਥਿਆਈ ਬੁੱਝ ਜਾਂਦੀ ਹੈ, ਥਿਆਈ ਮਰ ਜਾਂਦੀ ਜਿੱਥੇ ਜਾਵਾਂ। ਮੈਨੂੰ ਨਹੀਂ ਫਿਲਟਰ ਦਾ ਚੰਗਾ ਲੱਗਦਾ।
ਅਸੀਂ ਤਾਂ ਦੋਨੇ ਹੀ ਪੀ ਲਈਦੇ ਆ, ਉਹ ਵੀ ਪੀ ਲਈਦਾ, ਉਹ ਵੀ ਪੀ ਲਈਦਾ।
ਫਿਲਟਰ ਦਾ ਪਾਣੀ ਕਾਹਤੇ ਨਹੀਂ ਚੰਗਾ ਲੱਗਦਾ ਤੁਹਾਨੂੰ?
ਪਹਿਲਾਂ ਫਿਲਟਰ ਦਾ ਪੀਂਦੇ ਸੀ ਅਸੀਂ।
ਫੇਰ ਕੀ ਹੋ ਗਿਆ?
ਪਰਮਵੀਰ ਜਿਸ ਵੇਲੇ ਬਿਮਾਰ ਹੋਈ ਨਾ, ਉਹ ਸਾਹ ਜਿਹਾ ਰੁਕਿਆ।
ਹਾਂ।
ਡਾਕਟਰ ਸਾਰੇ ਕਹਿੰਦੇ ਤੁਸੀਂ ਪਹਿਲਾਂ ਪਾਣੀ ਆਪਣਾ ਬਦਲੋ। ਫਿਲਟਰ ਦਾ ਨਹੀਂ ਪੀਣਾ, ਬੋਤਲਾਂ ਦਾ ਨਹੀਂ ਪੀਣਾ।
ਹੋਰ ਕਾਹਦਾ ਪੀਣਾ? ਨਲਕੇ ਦਾ?
ਆਪਣਾ ਨਲ, ਆਪਣਾ ਸਾਡੇ ਬੋਰ ਡੂੰਘੇ ਆ।
ਅੱਛਾ।
ਤੁਹਾਡਾ ਕਹਿੰਦਾ ਪਾਣੀ ਅੰਮ੍ਰਿਤ ਵਾ।
ਅੱਛਾ।
ਤਾਂ ਉਹੀ ਹੁਣ ਅਸੀਂ ਫਿਲਟਰ ਬੰਦ ਕਰਤਾ, ਉਹੀ ਆਦਤ ਪੈ ਗਈ।
ਉਹੀ ਆਦਤ ਪੈ ਗਈ।
ਹੁਣ ਜੇ ਕਿਤੇ ਜਾਓ, ਫਿਲਟਰ ਦਾ ਪਾਣੀ ਸੋਹਣਾ
ਪਾਣੀ ਸਵਾਦ ਲੱਗਦਾ।
ਤੇ ਲਓ ਜੀ, ਚਾਹ ਪਾਣੀ ਪੀਣ ਤੋਂ ਬਾਅਦ ਹੁਣ ਬਹਿ ਕੇ ਮਾਰਦੇ ਆਂ ਗੱਲਾਂ ਬਾਤਾਂ। ਤੇ ਆਹ ਆ ਸਾਡੇ, ਮੇਰੀ ਭੈਣ ਦੇ ਘਰ ਰਹਿੰਦੀ ਆ, ਇਹ ਬਿਹਾਰੀ ਭੈਣ ਵਾ। ਤੇ ਕਹਿੰਦੀ ਮੇਰੀ ਵੀਡੀਓ ਬਣਾ। ਮੈਂ ਕਿਹਾ ਤੂੰ ਗਾਣਾ ਸੁਣਾ, ਮੈਂ ਤੇਰੀ ਵੀਡੀਓ ਬਣਾਵਾਂ। ਤੇ ਕਹਿੰਦੀ ਮੈਨੂੰ ਸੰਗ ਲੱਗਦੀ ਹੈ। ਮੈਂ ਕਿਹਾ ਕੋਈ ਨਹੀਂ, ਫੇਰ ਤੇਰੀ ਮੈਂ ਵੀਡੀਓ ਬਣਾਊਂ ਕਿਸੇ ਵੇਲੇ।
ਤੇ ਮਾਸੀ, ਤੇ ਮਾਸੀ।
ਔਰ ਅਰਮਾਨ ਕੋਲ ਜਾਣਾ ਤੈਂ?
ਅਰਮਾਨ ਕਿੱਥੇ ਹੈ? ਅਰਮਾਨ।
ਅਰਮਾਨ ਕੋਲ ਜਾਣਾ?
ਅਰਮਾਨ ਕੋਲ ਜਾ।
ਇਹ ਆ ਜੀ ਮੇਰਾ ਭਾਣਜਾ ਵੀ ਆ ਫਤਿਹ ਸਿੰਘ, ਤੇ ਇਹਦੀ ਵੌਇਸ ਨਹੀਂ ਹੈਗੀ, ਹੁਣ ਥੋੜ੍ਹਾ ਥੋੜ੍ਹਾ ਲੱਗਾ ਬੋਲਣ। ਤੇ ਹੁਣ ਮਾਸੀ ਵੀ ਕਹਿੰਦਾ ਤੂੰ ਮੇਰੇ ਤੋਂ ਅਰਮਾਨ ਬਾਰੇ ਪੁੱਛ ਰਿਹਾ ਸੀਗਾ, ਤੇ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਇਹਨੇ ਅਰਮਾਨ ਬਾਰੇ ਪੁੱਛਿਆ ਮੇਰੇ ਤੋਂ। ਮੰਨੂ, ਮੰਨੂ, ਰੋਟੀ ਦਾ ਚੌਲ ਲੈ ਜਾ, ਦਾਲ ਲੈ ਜਾ।
ਦੋ ਟਾਈਮ ਰੋਟੀ ਖਾਂਦਾ।
ਮੰਨੂ, ਆ ਰੋਟੀ ਵੀ ਚੱਕ ਲੈ ਤੇ ਦਾਲ ਵੀ ਚੱਕ ਲੈ। ਆ ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਰੋਟੀ ਨਹੀਂ ਖਾਣੀ ਹੈਗੀ। ਹੈਂ?
ਉੱਥੇ ਹੋਣਾ।
ਰੋਟੀ ਪਾਣੀ ਖਾਣ ਤੋਂ ਬਾਅਦ ਤੇ ਸਾਰੇ ਅੰਦਰ ਬੈਠੇ ਸੀਗੇ। ਮੈਂ ਕਿਹਾ ਮੈਂ ਬਾਹਰ ਆਪਣਾ ਸ਼ੌਂਕ ਪੂਰਾ ਕਰ ਲਵਾਂ। ਬੂਟੇ ਦੇਖੋ, ਅਵਨੀਤ ਦੇਖੋ, ਅਰਮਾਨ ਦੀ ਮਾਸੀ ਨੇ ਕਿੰਨੇ ਸੋਹਣੇ ਬੂਟੇ ਲਾਏ ਵਾ, ਬਾਗ ਬਗੀਚੀ। ਜੇ ਇਸ ਘਰ ਦੇ ਵਿੱਚ ਇੱਦਾਂ ਦੇ ਸ਼ੌਂਕ ਹੋਣ, ਉਹ ਮੈਨੂੰ ਬਹੁਤ ਵਧੀਆ ਲੱਗਦਾ। ਤੁਲਸੀ।
ਦੇਖਦੀ ਹਾਂ, ਕਹਿੰਦੀ ਹਾਂ ਮੈਨੂੰ ਦੋ ਕੁ ਬੂਟੇ ਦੇ ਦੇ। ਧੁੱਪੇ ਪਤਾ ਨਹੀਂ ਪੱਟ ਹੋਣੇ ਕਿ ਨਹੀਂ। ਦੇਖੋ, ਥਰਮਾਕੋਲ ਦੇ ਵਿੱਚ ਲਾਏ ਵਾ ਸਜਾਵਟੀ ਬੂਟੇ, ਪੁਰਾਣੇ ਟੱਬ 'ਚ ਲਾਏ ਵਾ। ਆ ਵੀ ਥਰਮਾਕੋਲ ਦੇ ਵਿੱਚ ਲਾਏ ਵਾ। ਸ਼ੌਂਕ ਹੋਣਾ ਚਾਹੀਦਾ। ਜੇ ਸ਼ੌਂਕ ਹੋਣਾ ਚਾਹਵੇ ਤਾਂ ਹੋਵੇ ਤਾਂ ਬਹਾਨੇ ਬਣ ਜਾਂਦੇ ਆ। ਰੋਜ਼, ਐਰੋਕੇਰੀਆ, ਪਾਮ ਤੇ ਥੋੜ੍ਹੀ ਜਿਹੀ ਕਿਚਨ ਗਾਰਡਨਿੰਗ ਵੀ ਕੀਤੀ ਉਹ, ਧਨੀਆ ਧੁਨੀਆ ਵੀ ਲਾਇਆ ਵਿੱਚ। ਆਇਆ ਸੰਗਤਰੇ ਦਾ ਬੂਟਾ, ਪੁਦੀਨਾ। ਅਸੀਂ ਅੱਜ ਜਦੋਂ ਆਏ ਆ, ਸਾਰੇ ਰਸਤੇ ਦੇਖਦੇ ਰਹੇ, ਸਾਨੂੰ ਕੋਈ ਨਰਸਰੀ ਰਾਹ ਦੇ ਵਿੱਚ ਮਿਲੀ ਨਹੀਂ, ਨਹੀਂ ਤਾਂ ਅਸੀਂ ਵੀ ਬੂਟਾ ਲੈ ਕੇ ਆਉਣਾ ਸੀ। ਪਰ ਬੂਟੇ ਇਹਦੇ ਹੈਗੇ ਆ ਬਥੇਰੇ। ਆ ਮੇਰੇ ਖਿਆਲ ਰਬੜ ਪਲਾਂਟ ਦਾ ਆ। ਆ ਕੇਨੀਆਂ ਵੱਢ ਕੇ ਲਾਏ ਵਾ ਬੂਟੇ, ਤੇਲ ਵਾਲੀਆਂ ਜਿਹੜੀਆਂ ਰਿਫਾਈਂਡ ਵਾਲੀਆਂ ਕੇਨੀਆਂ ਹੁੰਦੀਆਂ, ਆ ਟੱਬਾਂ 'ਚ ਲਾਏ ਵਾ। ਉਹੀ ਸ਼ੌਂਕ ਹੋਣਾ ਚਾਹੀਦਾ ਆ। ਦੇਖੀ ਵੱਢੀ ਨਾ। ਅੱਗੇ ਮੇਰਾ ਭਾਈ ਚੱਲ ਦਵਾ ਦਾ ਬਣਾ ਪਿੱਛੇ ਨੂੰ ਹੋ ਜਾ। ਬਣਾਈ ਜਾ। ਚੱਲ ਹੁਣ ਚੰਗਾ।
ਮੈਂ ਇੱਥੇ ਹੀ ਆ।
ਚਲੋ ਕਰੋ ਬਾਏ ਬਾਏ।